ਲਾਹੌਰ ਦੇ ਬੱਚਾ ਜੀ ਅਸੀਂ ਇਸ ਵੇਲੇ ਤੇ ਰਾਤ ਦਾ ਵੇਲਾ तकरीबन तकरीबन 9 ਵੱਜ ਚੁੱਕੇ ਆ ਸੜਕਾਂ ਦੇ ਉੱਤੇ ਅੱਧੀਆਂ ਕਲੈਕਟਾਂ ਜਗਦੀਆਂ ਤੇ ਅੱਧੀਆਂ ਕਿ ਬੁਝੀਆਂ ਬਿਲਕੁਲ ਓਵੇਂ ਆ ਜਿਵੇਂ ਦਿੱਲੀ ਜਾਂ ਚੰਡੀਗੜ੍ਹ ਜਾਂ ਮੋਹਾਲੀ ਜਿਹੜੇ ਮਹਾਨਗਰ ਆਪਾਂ ਥੋੜੇ ਜਿਹਾ ਵੱਡੇ ਸ਼ਹਿਰ ਕਹਿ ਲੀਏ ਬਿਲਕੁਲ ਉਸ ਤਰੀਕੇ ਦੇ ਨਾਲ ਹੀ ਆ ਚੌੜੀਆਂ ਸੜਕਾਂ ਪਰ ਨਾ ਸਾਨੂੰ 3 ਦਿਨ ਹੋ ਗਏ ਇੱਥੇ ਆਇਆ ਨੂੰ ਲਾਹੌਰ ਦੇ ਵਿੱਚ ਤੇ ਵੱਖਰੀਆਂ ਗੱਲਾਂ ਇਹ ਲੱਗੀਆਂ ਜੀ ਸਾਨੂੰ ਕਿ ਇੱਕ ਵੀ ਸਟਰੀਟ ਲਾਈਟ ਸਾਨੂੰ ਇੱਥੇ ਹਲੇ ਤੱਕ ਦੇਸੀ ਨਹੀਂ ਇੱਕ ਵੀ ਜੇਕਰ ਤੁਸੀਂ ਇੱਕ ਤੋਂ ਦੂਜੀ ਥਾਂ ਤੱਕ ਸੜਕ ਪਾਰ ਕਰਨੀ ਆ ਤੁਹਾਨੂੰ ਜੈਬਰਾ ਕ੍ਰੋਸਿੰਗ ਆ ਜਿਹੜੀ ਉਹਦੀ ਉਡੀਕ ਕਰਨੀ ਪੈਣੀ ਤੁਸੀਂ ਜਾਨੀ ਕਿ ਸਿੱਧੇ ਤੁਰੇ ਜਾਂਦੇ ਆ ਕਿ ਹਰ ਜੀ ਅਸੀਂ ਤੁਸੀਂ ਸਿੱਧੇ ਤੁਰੇ ਜਾਂਦੇ ਆ ਤੇ ਉਸ ਤੋਂ ਬਾਅਦ ਤੁਸੀਂ ਜਿਹੜੀਆਂ ਟਿੱਟੀਆਂ ਲੀਕਾਂ ਹੈਗੀਆਂ ਸੜਕ ਦੇ ਉੱਤੇ ਉਸ ਥਾਂ ਤੋਂ ਤੁਸੀਂ ਦੂਜੇ ਪਾਸੇ ਜਾਂਦੇ ਆ ਜਾਨੀ ਕਿ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਆਉਂਦੀਆਂ ਕਿਉਂਕਿ ਇੱਥੇ ਸਟਰੀਟ ਲਾਈਟ ਸਾਨੂੰ ਦੇਖਣ ਨੂੰ ਹਲੇ ਤੱਕ ਮਿਲੀ ਹੀ ਨਹੀਂ ਦੂਜੀ ਵੱਡੀ ਗੱਲ ਇਹ ਕਿ ਇੱਥੋਂ ਦੀ ਜ਼ਿੰਦਗੀ ਤੇ ਪਾਕਿਸਤਾਨ ਦੇ ਵਿੱਚ ਬਾਕੀ ਪਿੰਡੂ ਖੇਤਰਾਂ ਦੀ ਜ਼ਿੰਦਗੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਆ ਜਿਵੇਂ ਆਪਾਂ ਕਹਿ ਲਿਏ ਵੀ ਫਾਜ਼ਲ ਕਦੇ ਕਿਸੇ ਪਿੰਡ ਦੇ ਵਿੱਚ ਹੋਰ ਜ਼ਿੰਦਗੀ ਆ ਤੇ ਆਪਾਂ ਕਹਿ ਰਿਹਾ ਵੀ ਚੰਡੀਗੜ੍ਹ ਦੇ ਨਾਲ ਲੱਗਦੇ ਕਿਸੇ ਪਿੰਡ ਦੇ ਵਿੱਚ ਜ਼ਿੰਦਗੀ ਹੋਰ ਆ ਸੋ ਜ਼ਿੰਦਗੀ ਜਿਉਣ ਦੇ ਤਰੀਕੇ ਚਾ ਲੋੜਾਂ ਮਜਬੂਰੀਆਂ ਉਹ ਜਿਵੇਂ ਸਾਡੇ ਵੱਖਰੇ ਰੰਗ ਆ ਉਵੇਂ ਵੱਖੋ ਵੱਖਰੇ ਰੰਗ ਇੱਥੇ ਵੀ ਆ ਪਰ ਕਿਉਂਕਿ ਲਾਹੌਰ ਇਥੋਂ ਦਾ ਸਭ ਤੋਂ ਵੱਡੇ ਸ਼ਹਿਰਾਂ ਦੇ ਵਿੱਚੋਂ ਇੱਕ ਆ ਤੇ ਲਾਹੌਰ ਇਥੋਂ ਦਾ ਮਹਾਨਗਰ ਆ ਤੇ ਮੈਨੂੰ ਨਾ ਕੁਝ ਇੱਕ ਗੱਲਾਂ ਜਿਹੜੀਆਂ ਉਹ ਚੰਗਾ ਹਰ ਥਾਂ ਦੇ ਉੱਤੇ ਬੰਦੇ ਨੂੰ ਜਾਹੇ ਕੁਝ ਨਾ ਕੁਝ ਸਿੱਖਣ ਦਾ ਮੌਕਾ ਮਿਲਦਾ ਕਿ ਅਸੀਂ ਸੜਕ ਪਾਰ ਕਰਨੀ ਸੀ ਤੇ ਲਗਾਤਾਰ ਸੜਕ ਦੇ ਉੱਤੇ ਗੱਡੀਆਂ ਜਾ ਰਹੀਆਂ ਜਿਵੇਂ ਹੁਣ ਜਾ ਰਹੀਆਂ ਤੇਜ਼ ਰਫ਼ਤਾਰ ਦੇ ਵਿੱਚ ਅਸੀਂ ਉਹ ਪਰਲੇ ਪਾਰ ਜਿੱਥੇ ਉਹ ਚੌਕ ਆ ਜਿਹੜਾ ਫੁਹਾਰਾ ਜਿਹੜਾ ਉੱਥੇ ਅਸੀਂ ਗਏ ਸੀਗੇ ਤੇ ਉੱਥੇ ਪੁਲਿਸ ਦੀ ਇੱਕ ਗੱਡੀ ਖੜੀ ਤੇ ਅਸੀਂ ਉਹਨਾਂ ਨੂੰ ਕਿਹਾ ਜੀ ਕਿ ਇਸ ਜ਼ੈਬਰਾ ਕ੍ਰੋਸਿੰਗ ਕਿੱਥੇ ਜੇ ਆ ਉਹ ਕਹਿੰਦਾ ਭਾਈ ਜਾਨ ਮੈਂ ਆਪ ਕੋ ਅਭੀ ਛੋੜ ਕੇ ਆਤਾ ਹੂੰ ਉਹਨੇ ਗੱਡੀਆਂ ਨੂੰ ਐਦਾਂ ਕਰ ਕਰਕੇ ਰੋਕਿਆ ਤੇ ਸਾਨੂੰ ਉਹਨੇ ਸੜਕ ਪਾਰ ਕਰਵਾਈ ਫਿਰ ਅਸੀਂ ਉਹਨੂੰ ਕਿਹਾ ਜੀ ਕਿ ਅਸੀਂ ਫੁਲਾਣੀ ਥਾਂ ਤੇ ਜਾਣਾ ਚਾਹੁੰਦੇ ਆ ਉਹ ਕਹਿੰਦੇ ਵੀ ਇੱਥੇ ਲੌਕਡਾਊਨ ਵਰਗੀ ਸਥਿਤੀ ਹੁੰਦੀ ਆ ਦੁਕਾਨਾਂ ਕਹਿੰਦੇ ਆਪਾਂ ਬੰਦ ਹੋ ਜਾਂਦੀਆਂ ਕਿਉਂਕਿ ਇੱਥੇ ਸਮੋਗ ਦੇ ਕਰਕੇ ਧੂੜ ਤੇ ਧੁੰਦਰੀ ਜਿਹੀ ਚਾਦਰ ਜਿਹੀ ਪੱਥਰੀ ਸੀਗੀ ਉਹਦੇ ਕਰਕੇ ਉਹ ਕਹਿੰਦਾ ਵੀ ਹੁਣ ਤਾਂ ਘਟ ਗਿਆ ਪਰ ਮੈਂ ਤੁਹਾਨੂੰ ਛੱਡ ਕੇ ਆਉਣਾ ਤੇ ਉਹ ਕਹਿੰਦੇ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਹੁਣ ਨਾ ਮਾਤਰ ਮਿਲਣਗੀਆਂ ਕਿਉਂਕਿ ਇਸ ਵੇਲੇ 8 ਵਜੇ ਤੋਂ ਬਾਅਦ ਦੁਕਾਨ ਤੁਹਾਨੂੰ ਵਿਰਲੀ ਟਾਈਮ ਹੀ ਖੁੱਲੀ ਹੋਈ ਮਿਲੂਗੀ ਦੂਜੀ ਗੱਲ ਇਹ ਆ ਕਿ ਇੱਥੇ ਦੇ ਲੋਕ ਆ ਜਿਹੜੇ ਤੁਹਾਨੂੰ ਮਿਲਦੇ ਆ ਉਹ ਤੁਹਾਨੂੰ ਆਪਣਾ ਤਬਵੁੱਤ ਕਰਦੇ ਆ ਤੁਹਾਨੂੰ ਪਿਆ ਸਾਡੀਆਂ ਵਾਲੀਆਂ ਕੁਝ ਆਦਤਾਂ ਤਾਂ ਚਲੋ ਅਸੀਂ ਇੱਕੋ ਹੀ ਹਾਂ ਜਦੋਂ ਸਾਡੀਆਂ ਆਦਤਾਂ ਚੰਗੀਆਂ ਮਾੜੀਆਂ ਤਾਂ ਕਈ ਤਰ੍ਹਾਂੀਆਂ ਕੁਝ ਗੀਆਂ ਹੋਣਗੀਆਂ ਪਰ ਗੱਲੇ ਵੀ ਮੁਹੱਬਤੀ ਬੰਦੇ ਆ ਇਹ ਜਿਹੜੀ ਜ਼ੁਬਾਨ ਆ ਜ਼ੁਬਾਨ ਦੀ ਸਾਂਝ ਦੀ ਕਦਰ ਬਹੁਤ ਕਰਦੇ ਆ ਸੱਚੀ ਮੁੱੱਚ ਕਦਰ ਕਰਦੇ ਆ ਇਹਨਾਂ ਦੇ ਹਰ ਖਾਣੇ ਦੇ ਵਿੱਚ ਗੋਸ਼ਟ ਆ ਜਿਹੜਾ ਨੌਨਵੇਜ ਖਾਂਦਾ ਉਹਦੇ ਲਈ ਤਾਂ ਚਲੋ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਪਰ ਜਿਹੜਾ ਵੈਜੀਟੇਰੀਅਨ ਬੰਦਾ ਉਹਦੇ ਵਾਸਤੇ ਦਿੱਕਤ ਤਾਂ ਜ਼ਰੂਰ ਮੇਰੇ ਖਿਆਲ ਨਾਲ ਵੀ ਹੈਗਾ ਜੀ ਕੰਮ ਕਿਉਂਕਿ ਉਹਦੇ ਕੋਲੇ ਸਪੈਸ਼ਲ ਤੌਰ ਦੇ ਉੱਤੇ 1 2 3 ਚੀਜ਼ਾਂ ਹੋਣਗੀਆਂ ਪਰ ਨੌਨਵੇਜ ਦੀ ਪਰਭਾਰ ਆ ਸਾਨੂੰ ਇੱਥੇ ਵੀਰਜੀ ਨੇ ਦੱਸਿਆ ਉਹ ਕਹਿੰਦਾ ਬਾਈ ਜੀ ਇਸਦਾ ਪਿੰਡੀਆਂ ਦੇ ਵਿੱਚ ਗੋਸਟ ਸਾਗ ਦੇ ਵਿੱਚ ਗੋਸਟ ਆਲੂਆਂ ਦੇ ਵਿੱਚ ਗੋਸਟ ਹਰ ਚੀਜ਼ ਦੇ ਵਿੱਚ ਗੋਸਟ ਪਾਇਆ ਹੁੰਦਾ ਪਰ ਯਾਰ ਪਿਆਰ ਬਹੁਤ ਮੰਡਦੇ ਆ ਅਸੀਂ ਨਾ ਇੱਕ ਦਿਨ ਸਲੀਮ ਅਲਵੇਲਾ ਸਾਹਿਬ ਦੇ ਘਰੇ ਗਏ ਤੇ ਉਹਨਾਂ ਨੇ ਕਮਾਲ ਦੀ ਗੱਲ ਕੀਤੀ ਮੈਂ ਸਵਾਲ ਕੀਤਾ ਉਹਨੇ ਚਾਜਦਾ ਵਿਚਾਰ ਅਸੀਂ ਕਰ ਰਹੇ ਸੀ ਪ੍ਰੋਗਰਾਮ ਮੈਂ ਕਿਹਾ ਵੀ ਇੱਕ ਪਾਸੇ 50 ਲੱਖ ਰੁਪਈਆ ਪਿਆ ਹੋਵੇ ਤੇ ਇੱਕ ਪਾਸੇ ਤੁਹਾਨੂੰ ਇਹ ਕਹਿ ਦਿੱਤਾ ਜਾਵੇ ਕਿ ਤੁਸੀਂ ਆਪਣੇ ਪੁਰਖਿਆਂ ਦੇ ਪਿੰਡ ਚਲੇ ਜਾਓਗੇ ਦੋਵਾਂ ਦੇ ਵਿੱਚੋਂ ਕਿਹੜੀ ਚੀਜ਼ ਚੁੱਕੋਗੇ ਉਹ ਕਹਿੰਦੇ ਕਿ ਮੈਂ 50 ਲੱਖ ਨੂੰ ਇਧਰ ਨੂੰ ਕਰਕੇ ਤੇ ਮੈਂ ਕਹੂੰਗਾ ਮੈਂ ਸੁਲਤਾਨ ਬਣ ਜਾਣਾ ਆਰਦੇ ਪੁਰਖਿਆਂ ਦੇ ਪਿੰਡ ਚੜ੍ਹਦੇ ਪੰਜਾਬ ਦੇ ਵਿੱਚ ਜਾਣਾ ਯਾਨੀ ਕਿ ਇੰਨੀ ਖਿੱਚ ਆ ਬੰਦਿਆਂ ਦੇ ਵਿੱਚ ਤੁਹਾਨੂੰ ਇੱਥੇ ਰਾਤ ਦੇ ਵੇਲੇ ਭਾਵੇਂ ਤੁਸੀਂ 9 ਵਜੇ ਆ ਭਾਵੇਂ 12 ਵਜੇ ਆ ਤੁਹਾਨੂੰ ਕੋਈ ਡਰ ਡੁਕਰ ਹੈ ਨਹੀਂ ਕਿਉਂਕਿ ਆਰਥਿਕਤਾ ਦਾ ਧੁਰਾ ਜਿਹੜਾ ਉਹ ਟੂਰਿਸਟ ਵੀ ਆ ਹੁਣ ਜਿੰਨੇ ਇੱਥੇ ਭੈਣਾ ਵੀਰ ਆਉਂਦੇ ਆ ਜਿਹੜੇ ਹੁਣ ਆਨਰਾਈਵਲ ਵੀਜ਼ਾ ਕੀਤਾ ਕੈਨੇਡਾ ਅਮਰੀਕਾ ਤੋਂ ਨਿਊਜ਼ੀਲੈਂਡ ਤੋਂ ਆਸਟ੍ਰੇਲੀਆ ਤੋਂ ਭਾਰਤ ਦੇ ਵਿੱਚੋਂ ਵੀਜ਼ੇ ਲੈਣ ਦੇ ਉੱਤੇ ਚਲੋ ਦੇਸ਼ਾਂ ਦੀਆਂ ਰਾਜਨੀਤੀਆਂ ਅਸੀਂ ਉਸ ਪ੍ਰਸੰਗ 'ਚ ਨਹੀਂ ਜਾਂਦੇ ਪਰ ਉਹਨਾਂ ਦੇ ਇੱਥੇ ਆਉਣ ਕਰਕੇ ਇੱਥੋਂ ਦੇ ਰੋਜ਼ਗਾਰ ਦੇ ਉਸੇ ਬੜਾ ਵਧੀਆ ਤੇ ਸੁਹਣਾ ਸਰਪਿਆ ਕਿਉਂਕਿ ਜਦੋਂ ਕੋਈ ਵੀ ਬੰਦਾ ਇੱਥੇ ਆਉਂਦਾ ਜਿਹੜੇ ਆ ਦਿਨ ਚੱਲਦੇ ਆ ਜਿਹੜਾ ਆ ਨਵੰਬਰ ਵਾਲਾ ਮਹੀਨਾ ਚੱਲਦਾ ਹੁਣ ਨਨਕਾਣਾ ਸਾਹਿਬ ਬਹੁਤ ਵੱਡੀ ਗਿਣਤੀ ਤੇ ਸੰਗਲ ਜਾਂਦੀ ਆ ਸਾਨੂੰ ਹਰ ਰੋਜ਼ ਸੈਂਕੜੇ ਪੈਣਾ ਵੀਰ ਮਿਲਦੇ ਆ ਜਿਹੜੇ ਵੱਖ-ਵੱਖ ਥਾਵਾਂ ਤੋਂ ਆਏ ਹੋ ਕਣੀ ਜਿਹਾ ਪ੍ਰੋਗਰਾਮ ਦੇਖਦੇ ਆ ਮਤਲਬ ਇਹ ਨਨਕਾਣਾ ਸਾਹਿਬ ਗਏ ਉਹ ਇੱਥੇ ਪਹੁੰਚੇ ਕਈ ਇੱਥੋਂ ਹੀ ਵਾਪਸ ਚਲੇ ਜਾਣਗੇ ਕਈ ਇੱਥੋਂ ਭਾਰਤ ਚਲੇ ਜਾਣਗੇ ਭਾਰਤ ਤੋਂ ਟਿਕਟ ਲੈ ਕੇ ਅਰਦੇ ਦੇਸ਼ ਜਾਣਗੇ ਜਿੱਥੇ ਉਹ ਕੰਮ ਕਰਦੇ ਆ ਪਰ ਇੱਥੇ ਪੰਜਾਬੀਆਂ ਦੀ ਸਿੱਖ ਭਾਈਚਾਰੇ ਦੀ ਇੱਕਦਮ ਵੱਧ ਜਾਂਦੀ ਹੈ ਨਵੰਬਰ ਦੇ ਮਹੀਨੇ ਜਾਂ ਕਹਿ ਲਈਏ ਆਪਾਂ ਵਿਸਾਖੀ ਦੇ ਮਹੀਨੇ April ਦੇ ਮਹੀਨੇ ਕਿਉਂਕਿ ਉਦੋਂ ਫਿਰ ਜਿਹੜਾ ਆਪਾਂ ਜਨ ਵਿਸਾਖੀ ਮਨਾਉਣ ਦੇ ਲਈ ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾਉਣ ਦੇ ਲਈ ਸੰਗਤ ਬਹੁਤ ਵੱਡੀ ਗਿਣਤੀ ਚ ਆਉਂਦੀ ਆ। ਸੋ ਇੱਕ ਵੀ ਥਾਂ ਦੇ ਉੱਤੇ ਸਾਨੂੰ ਸਟਰੀਟ ਲਾਈਟ ਦਾ ਨਾ ਮਿਲਣਾ ਪਰਸਵਾਲਿਆਂ ਦੇ ਵੱਲੋਂ ਤੁਹਾਡਾ ਸਤਿਕਾਰ ਕਰਨਾ ਤੇ ਜਿਹੜਾ ਸਰਦਾਰ ਬੰਦਾ ਜਿਹਦੇ ਦਸਤਾਰ ਸਜਾਈ ਆ ਸਾਡੇ ਨਾਲ ਦੋ ਤਿੰਨ ਵੀਰ ਜਿਹੜੇ ਦਸਤਾਰ ਵਾਲੇ ਆ ਉਹ ਸੈਲੀਬ੍ਰਿਟੀ ਇੱਥੋਂ ਦੇ ਸੈਲੀਬ੍ਰਿਟੀ ਉਹ ਜਦੋਂ ਲੰਘਦੇ ਆ ਤੇ ਨਾਲ ਨਾਲ ਇਹ ਕਲ ਚਲਦੀ ਆ ਹੋਰ ਬਾਈ ਜਨ ਕੀ ਹਾਲ ਨੇ ਸਰਦਾਰ ਸਾਹਿਬ ਕੀ ਹਾਲ ਨੇ ਸਰਦਾਰ ਸਾਹਿਬ ਕੀ ਬਾਤ ਆ ਸਰਦਾਰ ਸਾਹਿਬ ਫੋਟੋ ਖਚਾਉਣੀ ਆ ਯਾਰ ਸੈਲੀਬ੍ਰਿਟੀ ਬਣ ਜਾਂਦਾ ਇੱਥੇ ਜਕਰ ਬੰਦੇ ਦੇ ਸਰਦਾਰ ਦੇ ਨਾ ਦਸਤਾਰ ਸਜਾਈ ਆ ਸੋ ਇੱਕ ਚੰਗੀ ਗੱਲ ਆ ਦੇਖੋ ਪੱਗ ਦੀ ਕਦਰ ਕਰਨ ਵਾਲੇ ਸਾਡੇ ਚਲੋ ਗੁਰੂਆਂ ਦੀ ਸਾਡੀ ਬਖਸ਼ਿਸ਼ ਆ ਪੱਗ ਪਰ ਜਿਹੜੇ ਇੱਥੇ ਪੱਗ ਦੀ ਕਦਰ ਕਰਨ ਵਾਲੇ ਲੋਕ ਆ ਹੁਣ ਇੱਕ ਤੁਹਾਨੂੰ ਮੈਂ ਕਮਾਲ ਦੀ ਗੱਲ ਦੱਸਦਾ ਅਸੀਂ ਵੈਸੇ ਵਿਸ਼ੇਸ਼ ਪ੍ਰੋਗਰਾਮ ਵੀ ਕਰਾਂਗੇ ਸਾਨੂੰ ਇੱਥੇ ਬੰਦੇ ਮਿਲੇ ਉਹ ਕਹਿੰਦੇ ਵੀ ਅਸੀਂ ਤੁਹਾਡਾ ਪ੍ਰੋਗਰਾਮ ਦੇਖਦੇ ਆਂ ਕਹਿੰਦੇ ਵੀ ਸਾਡੇ ਲਈ ਕੋਈ ਸੇਵਾ ਅਸੀਂ ਆਖਿਆ ਜੀ ਅਸੀਂ ਗੁਰਦੁਆਰਾ ਸਾਹਿਬ ਜਾਣਾ ਚਾਹੁੰਦੇ ਆ ਲਾਹੌਰ ਦੇ ਵਿੱਚ ਜਿੱਥੇ ਅਸੀਂ ਰਹਿੰਨੇ ਹਾਟਲ ਦੇ ਵਿੱਚ ਕਹਿੰਦੇ ਜੀ ਇੱਥੋਂ ਹੈਗਾ ਤਕਰੀਬਨ 25 ਮਿੰਟ ਦਾ ਰਸਤਾ ਫਿਰ ਅਸੀਂ ਆਖਿਆ ਜੀ ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਸਮਾਦ ਦੇਖਣ ਜਾਣੀ ਚਾਹੁੰਦੇ ਆ ਸ਼ਾਹੀ ਕਿਲਾ ਵੇਖਣ ਜਾਣਾ ਚਾਹੁੰਦੇ ਆ ਉਹ ਕਹਿੰਦੇ ਵੀਰ ਜੀ ਕਿਹੜੀ ਗੱਲ ਕਰਦੇ ਹੋ ਤੁਸੀਂ ਸਾਡੇ ਮਹਿਮਾਨ ਜੇ ਸਵੇਰੇ 8 ਵਜੇ ਗੱਡੀ ਤੁਹਾਡੇ ਦਰਾਂ ਦੇ ਉੱਤੇ ਆ ਕੇ ਖੜੀ ਹੋਏਗੀ ਯਾਰ ਤੁਹਾਨੂੰ ਇੱਕ ਮੁ슬ਮਾਨ ਵੀਰ ਇੱਕ ਸਰਦਾਰ ਨੂੰ ਇੱਕ ਸਿੱਖ ਨੂੰ ਗੁਰਦੁਆਰੇ ਲੈ ਕੇ ਜਾ ਰਿਹਾ ਮਤਲਬ ਸਾਂਝ ਤਾਂ ਹੈਗੀ ਆ ਨਾ ਸਾਡੀ ਉਹ ਚਲੋ ਬਾਕੀ ਸਿਆਸਤਾਂ ਧਰਮਾਂ ਦੇ ਰੌਲੇ ਇੱਕ ਪਾਸੇ ਆ ਪਰ ਇਨਸਾਨ ਦੇ ਨਾਤੇ ਜ਼ੁਬਾਨ ਦੇ ਨਾਤੇ ਸੱਭਿਆਚਾਰ ਦੇ ਨਾਤੇ ਆਪਣਿਆਂ ਦੀ ਪੀੜ ਦੇ ਨਾਤੇ ਅਕੀਦ ਦੇ ਨਾਂ ਦੇ ਉੱਤੇ ਸਾਡੀਆਂ ਸਾਂਝ ਤਾਂ ਹੈਗੀਆਂ ਆ ਕਿੰਨੇ ਲੋਕ ਸਾਨੂੰ ਮਿਲੇ ਆ ਅੱਜ ਅਸੀਂ ਪੰਜਾਬੀ ਕਾਨਫਰੰਸ ਦੇ ਵਿੱਚ ਸਿਗੇ ਅੱਖਾਂ ਬੱਜਾਂ ਦੀਆਂ ਗਿੱਲੀਆਂ ਹੋਈਆਂ ਬੰਦੇ ਰੋ ਪਏ ਭਾਸ਼ਣ ਦੇ ਦਦੇ ਕਿ ਮੇਰੇ ਵਾਲਿਦ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਮੈਨੂੰ ਜ਼ਿੰਦਗੀ ਦੇ ਵਿੱਚ ਪੁੱਤਰ ਇੱਕ ਵਾਰ ਤੂੰ ਮੇਰੇ ਪੰਜਾਰ ਦੇ ਵਿੱਚ ਚੜ੍ਹਦੇ ਪੰਜਾਬ ਦੇ ਵਿੱਚ ਲੈ ਜਾ ਤੇ ਉਹ ਕਹਿੰਦੇ ਕਿ ਮੈਂ ਉੱਥੇ ਜਾ ਕੇ ਜਾ ਨਹੀਂ ਸਕਿਆ ਮੈਂ ਲੈ ਕੇ ਨਹੀਂ ਜਾ ਸਕਿਆ ਤੇ ਮੈਨੂੰ ਕਹਿੰਦੇ ਵੀ ਇਸ ਗੱਲ ਦਾ ਹਮੇਸ਼ਾ ਦੁੱਖ ਰਹੂਗਾ ਕੈਸੀ ਪੀੜਾ ਏ ਇਸ ਪੀੜ ਨੂੰ ਮੇਰੇ ਖਿਆਲ ਕੋਈ ਸੰਵੇਦਨਸ਼ੀਲ ਬੰਦਾ ਮਹਿਸੂਸ ਕਰ ਸਕਦਾ ਅਤੀਤ ਦੇ ਵਿੱਚ ਬੜਾ ਕੁਝ ਹੋਇਆ ਬੜਾ ਹੀ ਕੁਝ ਹੋਇਆ ਪਰ ਇਹ ਵੀ ਭੁੱਲਣਾ ਚਾਹੁੰਦੇ ਮੇਰੇ ਖਿਆਲ ਆਮ ਆਮ ਦੀ ਗੱਲ ਕਰਦਾ ਮੈਨੂੰ ਹੋਰ ਵਿਸ਼ੇਸ਼ ਦੀ ਗੱਲਾਂ ਦਾ ਨਹੀਂ ਪਤਾਗਾ ਕਿਉਂਕਿ ਉਸ ਦਾ ਬੋਲੀ ਦੀ ਸਾਂਝ ਵਾਲੇ ਬੰਦੇ ਆ ਪਰ ਇਧਰਲੇ ਜਿਹੜੇ ਸਧਾਰਨ ਲੋਕ ਆ ਇਹ ਚਾਹੁੰਦੇ ਜੀ ਕਿ ਉਧਰਲੇ ਸਾਨੂੰ ਪਿਆਰ ਦੇ ਨਾਲ ਮਿਲਣ ਉਧਰਲੇ ਵੀ ਇਹੀ ਚਾਹੁੰਦੇ ਆ ਕਿ ਇਧਰ ਪਿਆਰ ਜੁਆਦਾ ਰਹੇ ਅਸੀਂ ਨਾ ਇੱਕ ਦਰਦ 47 ਦਾ ਪ੍ਰੋਗਰਾਮ ਕਰਦੇ ਹੁੰਦੇ ਸੀ ਦਰਦ 47 ਦਾ ਅਜੀਤ ਵੈਬ ਟੀਵੀ ਤੇ ਅਸੀਂ ਤਰਨਤਾਰਨ ਪਠਾਨਕੋਟ ਤੇ ਕਈ ਹੋਰ ਥਾਵਾਂ ਤੇ ਗੁਰਦਾਸਪੁਰ ਦੇ ਵਿੱਚ ਜਾ ਕੇ ਉਹ ਦਰਜਨਾਂ ਦੀ ਗਿਣਤੀ ਦੇ ਵਿੱਚ ਕਿਸ਼ਤਾਂ ਕੀਤੀਆਂ ਬੜੀਆਂ ਕਾਮਯਾਬ ਹੋਈਆਂ ਸੀ ਉਦੋਂ ਤੇ ਅਸੀਂ ਉਹ ਕੱਲੇ-ਕੱਲੇ ਬਜ਼ੁਰਗ ਨਾਲ ਗੱਲ ਕੀਤੀ ਜਿਹੜੇ ਕਿ ਉੱਜੜ ਕੇ ਇਧਰੋਂ ਤੇ ਉਧਰ ਜਾ ਕੇ ਵਸੇ ਕਿਉਂਕਿ ਬਾਦਰ ਦੇ ਨਾਲਲੇ ਸ਼ਹਿਰਾਂ ਦੇ ਵਿੱਚ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਵਸ ਗਏ ਉਹ ਉਹਨਾਂ ਨੇ ਰੋ ਰੋ ਕੇ ਭੁਬ ਮਾਰ ਮਾਰ ਕੇ ਕਿਆ ਕਰਨਾ ਕਿਉਂਕਿ ਜਿਹਦੀ ਉਮਰ ਉਦੋਂ 12-15 ਸਾਲ ਦੀ ਹੋਊਗੀ ਤੇ ਇੰਨਾ ਲੰਮਾ ਸਮਾਂ ਹੋ ਗਿਆ ਜੀ ਸਾਨੂੰ ਅੱਡ ਹੋਇਆ ਤੇ ਜਿਹੜਾ ਹੁਣ ਇਸ ਵੇਲੇ 80-85 ਸਾਲ ਦਾ ਹੋਊਗਾ 90 ਸਾਲ ਦਾ ਹੋਊਗਾ ਉਹਨੂੰ ਗੱਲਾਂ ਚਿੱਤੇ ਹੋਣ ਹੀ ਨਾ ਬਜ਼ੁਰਗਾਂ ਦੀਆਂ ਝੁਰੜੀਆਂ ਦੇ ਵਿੱਚ ਦੀ ਮੈਂ ਹਮੇਸ਼ਾ ਦੇਖਦਾ ਹੁੰਦਾ ਸੀਗਾ ਵੀ ਅਥਰੂ ਡਿੱਗਦੇ ਆ ਅਥਰੂ ਇੱਥੋਂ ਡਿੱਗਦਾ ਐਸ ਵੱਟ ਦੇ ਵਿੱਚ ਪੈ ਜਾਂਦਾ ਇੱਥੋਂ ਇੱਥੇ ਪੈ ਜਾਂਦਾ ਇੱਥੋਂ ਇੱਥੇ ਪੈ ਜਾਂਦਾ ਉਹਨਾਂ ਬਜ਼ੁਰਗਾਂ ਦੇ ਚਿਹਰੇ ਮੇਰੀਆਂ ਅੱਖਾਂ ਦੇ ਮੂਰੇ ਅੱਜ ਵੀ ਆ ਜਾਂਦੇ ਆ ਵੀ ਕੈਸੀ ਪੀੜ ਚ ਲੀ ਆ ਉਹਨਾਂ ਨੇ ਤੇ ਅਸੀਂ ਸਭ ਨਹੀਂ ਇਧਰ ਵੀ ਇਹੋ ਜਿਹੇ ਬਹੁਤ ਸਾਰੇ ਹੈਗੇ ਆ ਬਜ਼ੁਰਗ ਪਰ ਉਹ ਆਖਰੀ ਪੂਰ ਆ ਜਦੋਂ ਉਹ ਪੂਰ ਤੁਰ ਗਿਆ ਤੇ ਫੇਰ ਮੇਰੇ ਅਖਿਆਲ ਵੀ ਉਹਨਾਂ ਦੇ ਕੋਲੇ ਵੀ ਤੇ ਸਾਡੇ ਕੋਲੇ ਵੀ ਯਾਦਾਂ ਰਹਿ ਜਾਣਗੀਆਂ ਅਸੀਂ ਕਿਆ ਕਰਾਂਗੇ ਸਾਡੇ ਬਾਪੂ ਜੀ ਚਾਹੁੰਦੇ ਹੁੰਦੇ ਸੀ ਇਹ ਕਿਆ ਕਰਨਗੇ ਸਾਡੇ ਵਾਲਿਦ ਚਾਹੁੰਦੇ ਹੁੰਦੇ ਸੀ ਉਧਰ ਜਾਗੇ ਅਸੀਂ ਕਿਆ ਕਰਾਂਗੇ ਉਹ ਚਾਹੁੰਦੇ ਸੀ ਇਧਰ ਆਇਆ ਕਰਗੇ ਪਤਾ ਨਹੀਂ ਕੀ ਹੋਊਗਾ ਪਰ ਸੱਚੀ ਮੁੱਚੀ ਬੰਦਾ ਭਾਵਕ ਹੋ ਜਾਂਦਾ ਸੱਚੇ ਮੱਚੇ ਭਾਵਕ ਹੋ ਜਾਂਦਾ ਇਹ ਆਪਣੇ ਪਹਿਰਾਵੇ ਨਾਲ ਆਪਣੇ ਖਾਣੇ ਨਾਲ ਆਪਣੇ ਗਾਣੇ ਨਾਲ ਮਸਜਿਦਾਂ ਨਾਲ ਧਰਮ ਨਾਲ ਮੁਹੱਬਤ ਕਰਨ ਵਾਲੇ ਲੋਕ ਆ ਸਾਡੇ ਪੰਜਾਬੀ ਵੀ ਜ਼ਿੰਦਾਬਾਦ ਇਧਰ ਲਈ ਪੰਜਾਬੀ ਵੀ ਜ਼ਿੰਦਾਬਾਦ ਪੰਜਾਬ ਤਾਂ ਹੈ ਹੀ ਜ਼ਿੰਦਾਬਾਦ ਪੰਜਾਬ ਇੱਕ ਆ ਪੰਜਾਬ ਅਸਲ ਦੇ ਵਿੱਚ ਚੜਦਾ ਲੈਂਦਾ ਨਹੀਂ ਕੱਲਾ ਪੰਜਾਬ ਹਰ ਦੇਸ਼ ਦੇ ਵਿੱਚ ਵਸਾਇਆ ਗਿਆ ਵਸ ਗਿਆ ਬਣਾ ਦਿੱਤਾ ਗਿਆ ਸੋ ਅਸੀਂ ਫਿਰ ਜੇ ਮੇਰਾ ਮਨ ਕੀਤਾ ਕਿ ਕੁਝ ਕੁ ਵੀਡੀਓ ਦੇ ਅੰਸ਼ ਮਡਾਲ ਗਏ ਤੇ ਇਥੇ ਮੇਰੇ ਕੋਲ ਆਪਣੇ 1 ਰੁਪਏ ਦੇ 7 ਰੁਪਏ 3.5 ਰੁਪਏ ਬਣਦੇ ਇਥੇ ਤੇ ਜਦੋਂ ਅਸੀਂ ਅੱਜ ਸਵੇਰੇ ਚਾਰ ਜਾਣੇ ਸੀਗੇ ਚਾਹ ਦਾ ਕੱਪ ਸਾਂਝਾ ਕੀਤਾ ਤੇ ਨਾਲ ਇੱਕ ਬਰਾਉਨੀ ਲਈ ਛੋਟੀ ਜਿਹੀ ਅਖਾ ਚਲੋ ਇਹ ਵੀ ਸਵਾਦ ਚੱਕ ਕੇ ਵੇਖ ਲੈਨੇ ਆ ਉਹ ਕਹਿੰਦਾ ਭਾਈ ਜਾਨ 800 ਰੁਪਏ ਹੋਇਆ ਤੇ ਸਰਦਾਰ ਸਾਹਿਬ ਛੱਡੋ ਯਾਰ ਪੈਸੇ ਦਾ ਕੀ ਆ ਸਿੱਖ ਨਹੀਂ ਨਹੀਂ ਪੈਸੇ ਲੈ ਲੈ ਯਾਰ ਪਹਿਲੀ ਗੱਲ ਤਾਂ ਪੈਸੇ ਲੈ ਕੇ ਹੀ ਨਹੀਂ ਰਾਜੀ ਜੇਕਰ ਤੁਹਾਡੇ ਦਸਤਾਰ ਸਜਾਈ ਹੁੰਦੀ ਆ ਤੇ ਫਿਰ ਦਿਨੇ ਜ਼ਰੂਰ ਆ ਤੁਹਾਡਾ ਫਰਜ਼ ਬਣਦਾ ਪੈਸੇ ਦੇਣੇ ਪਰ ਉਹ ਜਦੋਂ ਆਪਾਂ 800 ਨੂੰਵੇਂ ਆਪਣੇ ਵਾਲੇ ਪਾਸੇ ਤਾਂ ਖਰਚਾ ਖਰਚਾ ਉਵੇਂ ਹੀ ਆ ਲਾਹੌਰ ਵੀ ਕਮਾਲ ਆ ਅੰਮ੍ਰਿਤਸਰ ਵੀ ਕਮਾਲ ਆ ਸਾਰੀ ਕਮਾਲ ਆ ਯਾਰ ਜਿੱਥੇ ਇਨਸਾਨੀਅਤ ਜਿਉਂਦੀ ਆ ਜਿੱਥੇ ਅਸਲ ਤਰੀਕੇ ਨਾਲ ਦਿਲ ਧੜਕਦਾ ਜਿੱਥੇ ਬੰਦਾ ਪੱਥਰਦਿਲ ਨਹੀਂ ਹੋਇਆ ਉਹ ਸਾਰੀਆਂ ਥਾਵਾਂ ਹੀ ਕਮਾਲ ਆ ਮਿਹਰਬਾਨੀ